ਤੂੰ ਨਾ ਕਰੇ ਤਾਂ ਹੋਰ ਕਰੇ ਕਿਹੜਾ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਰਹਿਮਤਾਂ ਦਾ ਘਰ ਹੈ, ਰਹਿਮਤਾਂ ਦਾ ਦਰ ਹੈ। ਵਿਚਾਰ ਚੱਲ ਰਹੀ ਸੀ ਜਦੋਂ ਅਸੀਂ ਇੱਥੇ ਆਏ ਸਾਂ, ਗਿਆਨੀ ਗੁਰਬਚਨ ਸਿੰਘ ਜੀ ਕਲਸੀਆਂ ਸਾਹਿਬ, ਉਹ ਭਾਈ ਲੱਧਾ ਜੀ ਦੇ ਜੀਵਨ ਦੇ ਵਿੱਚੋਂ ਬੜੇ ਸੰਖੇਪ ਇਤਿਹਾਸ ਦੇ ਨਾਲ ਆਪ ਸਾਰੀਆਂ ਸਿੱਖ ਸੰਗਤਾਂ ਦੇ ਨਾਲ ਸਾਂਝੇ ਹੋ ਰਹੇ ਸਨ। ਉਸ ਤੋਂ ਬਾਅਦ ਵਿੱਚ ਕੌਮ ਦੇ ਮਹਾਨ ਵਿਦਵਾਨ ਜਿਵੇਂ ਜਿਵੇਂ ਇਹਨਾਂ ਸਟੇਜਾਂ ਦੇ ਉੱਤੇ, ਇਸ ਮੰਚ ਦੇ ਉੱਤੇ ਆਏ, ਭਾਈ ਲੱਧਾ ਜੀ ਦੇ ਜੀਵਨ ਬਾਰੇ, ਉਹਨਾਂ ਦੀ ਜੀਵਨ ਜਾਚ ਦੇ ਬਾਰੇ ਬੜੇ ਸੁਚੱਜੇ ਲਫ਼ਜ਼ਾਂ ਦੇ ਵਿੱਚ ਆਪ ਸਾਰੀਆਂ ਸਿੱਖ ਸੰਗਤਾਂ ਦੇ ਨਾਲ ਉਹ ਸਾਂਝੇ ਹੋ ਕੇ ਗਏ ਨੇ। ਦਾਸ ਕੋਈ ਬਹੁਤਾ ਵੱਡਾ ਵਿਦਵਾਨ ਨਹੀਂ, ਆਓ ਆਪਾਂ ਇੱਕ ਪ੍ਰਕਿਰਿਆ ਦੇ ਨਾਲ ਚੱਲਣਾ ਹੈ। ਭਾਈ ਲੱਧਾ ਜੀ, ਜਿਨ੍ਹਾਂ ਨੂੰ ਸੰਸਾਰ ਦੇ ਵਿੱਚ ਭਾਈ ਕਹਿ ਕੇ ਵੀ ਸਤਿਕਾਰਿਆ ਜਾਂਦਾ ਹੈ, ਬਾਬਾ ਕਹਿ ਕੇ ਵੀ ਸਤਿਕਾਰਿਆ ਜਾਂਦਾ ਹੈ, ਕਿਉਂਕਿ ਇਹ ਇੱਕ ਸਤਿਕਾਰ ਦੇ ਲਫ਼ਜ਼ ਹੈ, ਅਦਬ ਦੇ ਲਫ਼ਜ਼ ਹੈ। ਜੇਕਰ ਸੱਤਾ ਤੇ ਬਲਵੰਡਾ ਸਤਿਗੁਰੂ ਜੀ ਦੇ ਘਰ ਦੇ ਨਾਲੋਂ ਮੁੱਖ ਮੋੜਦੇ ਨੇ, ਉਹਨਾਂ ਨੂੰ ਅਹਿਸਾਸ ਹੁੰਦਾ ਹੈ ਇੱਕ ਪੁਰਸ਼ ਹੈ ਜਿਹਦੇ ਜ਼ਰੀਏ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਦਰ ਘਰ ਦੇ ਵਿੱਚ ਸਾਂਝ ਪੈਂਦੀ ਹੈ। ਉਦੋਂ ਤੇ ਇਕੱਲਾ ਸੱਤਾ ਤੇ ਬਲਵੰਡਾ ਸਨ, ਅੱਜ ਮੇਰੇ ਸਮੇਤ ਆਪਾਂ ਪਤਾ ਨਹੀਂ ਕਿੰਨੇ ਕੁ ਜਾਣੇ ਆ, ਭਾਵੇਂ ਇੱਥੇ ਸਰੀਰ ਕਰਕੇ ਬੈਠੇ ਆ, ਪਰ ਆਪਾਂ ਮਨ ਕਰਕੇ ਗੁਰੂ ਦੇ ਨਾਲੋਂ ਬੇਮੁਖ ਹੋਏ ਪਏ ਆ। ਸੁਰਤੀ ਬਿਰਤੀ ਇਕਾਗਰ ਕਰੀਏ। ਇੱਕ ਤਰਲਾ ਭਾਈ ਲੱਧਾ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਫੇਰ ਲਈਏ ਕਿ ਜਿਵੇਂ ਤੁਸੀਂ ਉਹਨਾਂ ਦੇ ਉੱਤੇ ਪਰਉਪਕਾਰ ਕੀਤਾ ਸੀ, ਕਿਤੇ ਸਾਡੇ ਉੱਤੇ ਪਰਉਪਕਾਰ ਕਰੋ। ਅੱਜ ਸਾਡੀ ਜਿਹੜੀ ਭੁੱਲ ਹੈ ਉਹ ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਤੋਂ ਤੁਸੀਂ ਬਖਸ਼ਾ ਦੇਣੀ ਹੈ। ਆਪਾਂ ਇੱਕ ਨਹੀਂ ਅਨੇਕਾਂ ਭੁੱਲਾਂ ਕਰਦੇ ਹਾਂ। ਆਓ ਸਾਰੀਆਂ ਸਿੱਖ ਸੰਗਤਾਂ ਮਨ ਚਿੱਤ ਇਕਾਗਰ ਹੋ ਕੇ ਸਾਹਿਬਾਂ ਦੇ ਚਰਨਾਂ ਦੇ ਵਿੱਚ ਇੱਕ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਦੋਨੋਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਮਾਂ ਬੜਾ ਕੀਮਤੀ ਹੈ, ਇਸ ਕੀਮਤੀ ਸਮੇਂ ਦੇ ਆਪਾਂ ਹਾਣੀ ਬਣ ਕੇ ਚੱਲਣ ਦਾ ਯਤਨ ਕਰਨਾ ਹੈ। ਮਨ ਦਾ ਵਿਚਾਰ ਬਣਿਆ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਜੀਵਨ ਜਾਚ ਦੇ ਵਿੱਚੋਂ, ਉਹ ਇਤਿਹਾਸ ਦੇ ਵਿੱਚੋਂ ਕੁਝ ਸਤਰਾਂ ਆਪ ਸਾਰੀਆਂ ਸਿੱਖ ਸੰਗਤਾਂ ਦੇ ਨਾਲ ਸਾਂਝੀਆਂ ਹੋ ਰਹੀਆਂ ਨੇ। ਇਸੇ ਇਤਿਹਾਸ ਦੇ ਵਿੱਚੋਂ ਕੁਝ ਸਤਰਾਂ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਪਾਵਨ ਪਵਿੱਤਰ ਇਤਿਹਾਸ ਦਾ ਮਾਣ ਕਰਦੇ ਹੋਏ ਮੇਰੇ ਤੋਂ ਪਹਿਲਾਂ ਹਾਜ਼ਰੀ ਪਿਆਰ ਆਇਆ ਸੀ, ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ। ਸਿੱਖ ਕੌਮ ਦਾ ਦਰਦ ਆਪਣੇ ਹਿਰਦੇ ਦੇ ਵਿੱਚ ਰੱਖਣ ਵਾਲੇ, ਜੇਕਰ ਪੰਥ ਦੀ ਮਾਇਆ ਨਾਜ਼ ਹਸਤੀ ਵੀ ਕਹਿ ਲਵਾਂ ਕੋਈ ਅਤਿਕਥਨੀ, ਬਾਬਾ ਸਤਨਾਮ ਸਿੰਘ ਜੀ ਵੱਲੀਆਂ ਸਾਹਿਬ ਸਾਹਮਣੇ ਬੈਠੇ ਨੇ, ਉਹਨਾਂ ਵੱਲੋਂ ਅਸੀਸਾਂ ਆਈਆਂ ਨੇ। ਅਸੀਂ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਸਾਊਂਡ ਦੀ ਸੇਵਾ, ਜਿਹੜੇ ਹਰ ਇੱਕ ਬੁਲਾਰੇ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾ ਰਹੇ ਨੇ, ਭਾਜੀ ਤਰਸੇਮ ਲਾਈਟ ਐਂਡ ਸਾਊਂਡ ਵਾਲੇ ਸੱਜਣ, ਉਹਨਾਂ ਵੱਲੋਂ ਅਸੀਸਾਂ ਆਈਆਂ ਨੇ। ਇੱਕ ਅਰਦਾਸ ਕਰੋ, ਮੇਰੇ ਦੀਨ ਦੁਨੀਆ ਦੇ ਮਾਲਕ ਉਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਸਿਹਤਯਾਬੀ ਦੀ ਦਾਤ ਬਖਸ਼ਣ।
ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਸਾਡੇ ਸਤਿਕਾਰਯੋਗ ਪਿਤਾ ਜੀ ਸਰਦਾਰ ਅਜੈਬ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ। ਵੀਰ ਰਾਜ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਸਤਿਕਾਰ ਆਇਆ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਭਾਜੀ ਦਲਬੀਰ ਸਿੰਘ ਜੀ ਹੁਣੀ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਸਾਡੇ ਕਲਸੀਆਂ ਵਾਲੇ ਪਰਿਵਾਰ ਵੱਲੋਂ ਬੇਅੰਤ ਸਤਿਕਾਰ ਆਇਆ ਹੈ। ਆਓ ਨਾਲ ਦੀ ਨਾਲ ਆਪਾਂ ਗੁਰੂ ਇਤਿਹਾਸ ਦੇ ਨਾਲ ਵੀ ਸਾਂਝੇ ਹੋਈਏ। ਨਾਲ ਦੀ ਨਾਲ ਆਪ ਜੀ ਦਾ ਭੇਜਿਆ ਹੋਇਆ ਸਨਮਾਨ ਹੈ, ਬਾਅਦ ਵਿੱਚ ਮੈਂ ਆਪ ਸਾਰੀਆਂ ਸਿੱਖ ਸੰਗਤਾਂ ਦੇ ਨਾਲ ਸਾਂਝਾ ਕਰ ਦੇਣਾ ਹੈ। ਗੁਰੂ ਘਰ ਦੀ ਇਮਾਰਤ ਦੇ ਵਾਸਤੇ ਕੁਝ ਲੱਕੜੀ ਚਾਹੀਦੀ ਹੈ। ਸਤਿਗੁਰੂ ਜੀ ਦੇ ਦਰ ਘਰ ਦਾ ਪ੍ਰੀਤਵਾਨ ਸਿੱਖ ਹੈ ਜਿਹੜਾ ਸੰਕੇਤ ਮੰਡੀ ਦੇ ਵਿੱਚ ਇਸ ਇਮਾਰਤੀ ਲੱਕੜੀ ਦੇ ਵਾਸਤੇ ਪਹੁੰਚਿਆ ਹੋਇਆ ਹੈ। ਦੀਨ ਦੁਨੀਆ ਦੇ ਮਾਲਕ ਦੇ ਦਰ ਘਰ ਦਾ ਉਪਦੇਸ਼ ਹੈ। ਜਦੋਂ ਸਿੱਖ ਸੰਕੇਤ ਮੰਡੀ ਦੇ ਵਿੱਚ ਪਹੁੰਚਦਾ ਹੈ, ਇੱਥੇ ਲੋਕਾਂ ਨੇ ਵਰਤ ਰੱਖਿਆ ਹੋਇਆ ਹੈ, ਪਰ ਗੁਰੂ ਘਰ ਦਾ ਸਿਧਾਂਤ ਹੈ ਸਿੱਖ ਹਮੇਸ਼ਾ ਜਲ ਪਾਣੀ ਤਿਆਰ ਕਰੇ ਤੇ ਸਭਨਾਂ ਨੂੰ ਵਰਤਾਇਆ ਕਰਦਾ ਹੈ। ਸਿੱਖ ਨੇ ਜਲ ਪਾਣੀ ਪ੍ਰਸ਼ਾਦਾ ਪਾਣੀ ਕੀਤਾ ਤਿਆਰ, ਹੋਕਾ ਦਿੰਦਾ ਹੈ, ਬਾਬੇ ਨਾਨਕ ਦੇ ਦਰ ਘਰ ਦਾ ਪ੍ਰਸ਼ਾਦਾ ਪਾਣੀ ਪੱਕ ਕੇ ਤਿਆਰ ਹੈ, ਜਿਹਨੂੰ ਲੋੜ ਹੈ। ਰਾਜਾ, ਆਪਣਾ ਤਾਂ ਇੱਕ ਅਸੂਲ ਹੈ, ਅਸੀਂ ਅੱਜ ਦੇ ਦਿਨ ਵਰਤ ਰੱਖਦੇ ਹਾਂ, ਪਰ ਇੱਕ ਸਿੱਖ ਆਇਆ ਹੈ ਜਿਹਨੂੰ ਰਾਜ ਦੀਆਂ ਹੱਦਾਂ ਦੇ ਬਾਰੇ ਪਤਾ ਨਹੀਂ, ਉਹ ਹੋਕਾ ਦੇ ਰਿਹਾ, ਉਹਨੂੰ ਸਮਝਾਉਣਾ ਚਾਹੀਦਾ ਹੈ। ਰਾਜੇ ਨੇ ਹਰੀ ਸੈਨ ਨੇ ਬੁਲਾਇਆ ਕੋਲ, ਆਖਿਆ ਸਿੱਖਾ, ਤੈਨੂੰ ਇਸ ਹਰ ਗੱਲ ਦੇ ਉੱਤੇ ਗੁਰੂ ਦਾ ਹਵਾਲਾ ਦੇਣਾ ਹੈ, ਮੈਂ ਵੀ ਵੇਖਣਾ ਚਾਹੁੰਦਾ ਤੇਰਾ ਗੁਰੂ ਕਿੱਡਾ ਕੁ ਪ੍ਰਤੱਖ ਹੈ। ਹੁਕਮ ਹੋਇਆ ਕਿ ਅੱਜ ਦੀ ਰਾਤ ਇਹਨੂੰ ਕੈਦ ਦੇ ਵਿੱਚ ਰੱਖਿਆ ਜਾਵੇ, ਜੇਕਰ ਇਹਦਾ ਗੁਰੂ ਇਹਦੀ ਸਾਰ ਲੈਂਦਾ ਠੀਕ ਹੈ, ਕੱਲ੍ਹ ਸਵੇਰੇ ਇਹਦੀ ਲੱਤ ਵੱਢ ਦਿੱਤੀ ਜਾਵੇ। ਕਹਿੰਦੇ ਨੇ ਜੇਲ੍ਹ ਦੇ ਵਿੱਚ ਗੁਰੂ ਦਾ ਪਿਆਰਾ ਸਿੱਖ ਅਰਦਾਸ ਕਰਦਾ ਹੈ, ਐ ਦੀਨ ਦੁਨੀਆ ਦੇ ਮਾਲਕ, ਇਹ ਤਨ ਮੇਰਾ ਨਹੀਂ, ਇਹ ਸਰੀਰ ਮੇਰਾ ਨਹੀਂ, ਅਗਰ ਲੱਤ ਵੀ ਵੱਢੀ ਜਾਵੇਗੀ ਮੈਨੂੰ ਕਿਸੇ ਨੇ ਕੁਝ ਨਹੀਂ ਆਖਣਾ। ਇਹ ਆਖਣਾ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਿੱਖ ਦੀ ਕਿਸੇ ਨੇ ਲੱਤ ਵੱਢ ਦਿੱਤੀ। ਮਹਾਰਾਜ, ਘਰ ਘਰ ਦੇ ਵਿੱਚ ਜਾ ਕੇ ਮੰਗਣਾ ਪਵੇ, ਉਹਦੇ ਵਾਸਤੇ ਮਰਨ ਹੋ ਜਾਂਦਾ ਹੈ। ਰਾਜੇ ਦਾ ਸਰੀਰ ਮਿੱਟੀ ਹੋਣਾ ਸ਼ੁਰੂ ਹੋਇਆ। ਆਖਿਰਕਾਰ ਸਿੱਖ ਦੇ ਨਾਲ ਮਿਲਾਪ ਹੋਇਆ। ਸਿੱਖ ਨੇ ਆਖਿਆ, ਰਾਜਨ, ਜਦੋਂ ਮੈਂ ਤੈਨੂੰ ਮਿਲਿਆ ਸਾਂ ਸਰੀਰ ਤੇਰਾ 9 ਬਰ 9 ਸੀ, ਪਰ ਇਸ ਵਕਤ ਤੇਰੀ ਹਾਲਤ ਹੈ ਤਰਸ ਦੇ ਯੋਗ ਹੈ। ਕਾਰਨ ਕੀ ਹੈ? ਆਖਿਆ ਗੁਰਸਿੱਖਾ, ਜਦੋਂ ਤੈਨੂੰ ਸਜ਼ਾ ਸੁਣਾ ਦਿੱਤੀ ਮੇਰੇ ਸੂਲ ਹੋਣਾ ਸ਼ੁਰੂ ਹੋਇਆ। ਮੈਂ ਆਪਣੇ ਜੋਤਸ਼ੀਆਂ ਨੂੰ ਪੁੱਛਿਆ ਹੈ, ਉਹ ਕਹਿੰਦੇ ਨੇ ਤੇਰੇ ਉੱਤੇ ਸਾੜ ਸਤੀ ਆਉਣ ਵਾਲੀ ਹੈ। ਸਿੱਖ ਨੇ ਹੱਸ ਕੇ ਆਖਿਆ, ਰਾਜਨ, ਇਹ ਲੋਕ ਵਹਿਮਾਂ ਪਖੰਡਾਂ ਦੇ ਵਿੱਚ ਭਰਮਾਂ ਦੇ ਵਿੱਚ ਪਾਉਂਦੇ ਨੇ, ਐਵੇਂ ਦੀ ਕੋਈ ਗੱਲ ਨਹੀਂ ਹੁੰਦੀ। ਰਾਜੇ ਨੇ ਆਖਿਆ, ਸਿੱਖਾ, ਮੈਂ ਇਸ ਗੱਲ ਨੂੰ ਭੁਲਾਉਣ ਦਾ ਵੀ ਯਤਨ ਕਰਾਂ ਭੁੱਲਦੀ ਨਹੀਂ, ਕਿਉਂਕਿ ਇਹ ਗੱਲ ਹੈ ਜਿਹੜੀ ਦਿਲ ਦੇ ਵਿੱਚ ਘਰ ਕਰ ਚੁੱਕੀ ਹੈ। ਸਿੱਖ ਨੇ ਆਖਿਆ, ਰਾਜਨ, ਫਿਰ ਇੱਕ ਘਰ ਹੈ, ਇੱਕ ਦਰ ਹੈ ਜਿੱਥੋਂ ਤੂੰ ਭੁੱਲ ਵੀ ਬਖਸ਼ਾ ਸਕਦਾ, ਤੇਰੇ ਦੁੱਖ ਰੋਗ ਵੀ ਕੱਟੇ ਜਾ ਸਕਦੇ ਨੇ। ਆਓ ਜਰਾ ਤੱਕਣ ਦਾ ਯਤਨ ਕਰੀਏ, ਰਾਜਾ ਸਿੱਖ ਨੂੰ ਕਿਵੇਂ ਦੱਸ ਰਿਹਾ ਹੈ ਤੇ ਸਿੱਖ ਇਸ ਰਾਜੇ ਨੂੰ ਜਿਵੇਂ ਸੱਚੇ ਮਾਰਗ ਦੇ ਉੱਤੇ ਪਾਵੇਗਾ। ਬਿਆਨ ਇਉਂ ਕੀਤਾ ਜਾ ਰਿਹਾ।
ਰਾਜੇ ਗੱਲਾਂ ਸੁਣ ਲਈਆਂ ਡਾਢਾ ਘਬਰਾਇਆ, ਰਾਜੇ ਗੱਲਾਂ ਸੁਣ ਲਈਆਂ ਡਾਢਾ ਘਬਰਾਇਆ।
ਆਓ ਨੀਂਦ ਨਾ ਆਉਂਦੀ ਰਾਤ ਨੂੰ ਦਿਲ ਝੋਰਾ ਲਾਇਆ, ਨੀਂਦ ਨਾ ਆਉਂਦੀ ਰਾਤ ਨੂੰ ਦਿਲ ਝੋਰਾ ਲਾਇਆ।
ਓ ਇਹ ਕੀ ਆਨ ਨਜੂਮੀਆਂ ਮੈਨੂੰ ਫਰਮਾਇਆ, ਇਹ ਕੀ ਆਨ ਨਜੂਮੀਆਂ ਮੈਨੂੰ ਫਰਮਾਇਆ।
ਆਓ ਚੰਗਾ ਰਾਜ ਕਮਾਉਣ ਦਾ ਕੀ ਫਲ ਭੁਗਤਾਇਆ, ਚੰਗਾ ਰਾਜ ਕਮਾਉਣ ਦਾ ਕੀ ਫਲ ਭੁਗਤਾਇਆ।
ਓ ਫਿਕਰਮੰਦ ਓ ਹੋ ਗਿਆ, ਉਹਦਾ ਮੁੱਖ ਕੁਮਲਾਇਆ। ਫਿਕਰਮੰਦ ਓ ਹੋ ਗਿਆ, ਉਹਦਾ ਮੁੱਖ ਕੁਮਲਾਇਆ।
ਆਓ ਦੱਸ ਨੀ ਕੁਦਰਤ ਰਾਣੀਏ ਤੇਰਾ ਕੀ ਗਵਾਇਆ, ਦੱਸ ਨੀ ਕੁਦਰਤ ਰਾਣੀਏ ਤੇਰਾ ਕੀ ਗਵਾਇਆ।
ਓ ਬਦਨ ਹੋਇਆ ਕਮਜ਼ੋਰ ਸੀ, ਤਨ ਖੂਨ ਸੁਕਾਇਆ। ਬਦਨ ਹੋਇਆ ਕਮਜ਼ੋਰ ਸੀ, ਤਨ ਖੂਨ ਸੁਕਾਇਆ।
ਆਓ ਕੋਈ ਨੀ ਰਸਤਾ ਸਿੱਝਦਾ ਰਹਿ ਭੁੱਖਾ ਤਿਹਾਇਆ, ਕੋਈ ਨੀ ਰਸਤਾ ਸਿੱਝਦਾ ਰਹਿ ਭੁੱਖਾ ਤਿਹਾਇਆ।
ਓ ਇੱਕ ਦਿਨ ਖੇਦ ਖੁਦਾ ਦਾ ਕਿਸੇ ਆਣ ਬਤਾਇਆ, ਇੱਕ ਦਿਨ ਖੇਦ ਖੁਦਾ ਦਾ ਕਿਸੇ ਆਣ ਬਤਾਇਆ।
ਆਓ ਅੰਮ੍ਰਿਤਸਰ ਵਿੱਚ ਵਸਦਾ ਭਾਨੀ ਦਾ ਜਾਇਆ, ਅੰਮ੍ਰਿਤਸਰ ਵਿੱਚ ਵਸਦਾ ਭਾਨੀ ਦਾ ਜਾਇਆ।
ਓ ਗੁਰੂ ਅਰਜਨ ਨੇ ਆਖਦੇ ਮੁਖ ਨੂਰ ਸਵਾਇਆ, ਗੁਰੂ ਅਰਜਨ ਨੇ ਆਖਦੇ ਮੁਖ ਨੂਰ ਸਵਾਇਆ, ਗੁਰੂ ਅਰਜਨ ਨੇ ਆਖਦੇ ਮੁਖ ਨੂਰ ਸਵਾਇਆ।
ਆ ਪੰਜਵਾਂ ਨਾਨਕ ਆਖਦੇ ਰੱਬ ਚੱਲ ਕੇ ਆਇਆ, ਪੰਜਵਾਂ ਨਾਨਕ ਆਖਦੇ ਰੱਬ ਚੱਲ ਕੇ ਆਇਆ, ਪੰਜਵਾਂ ਨਾਨਕ ਆਖਦੇ ਰੱਬ ਚੱਲ ਕੇ ਆਇਆ।
ਓ ਕਰ ਲੋ ਜਾਂ ਫਰਿਆਦ ਨੂੰ ਫਲ ਪਾਉ ਮਨ ਭਾਇਆ, ਕਰ ਲੋ ਜਾਂ ਫਰਿਆਦ ਨੂੰ ਫਲ ਪਾਉ ਮਨ ਭਾਇਆ, ਕਰ ਲੋ ਜਾਂ ਫਰਿਆਦ ਨੂੰ ਫਲ ਪਾਉ ਮਨ ਭਾਇਆ।
ਆਓ ਛਿੰਦਿਆ ਸਾਰੇ ਦੁੱਖਾਂ ਦਾ ਕਰ ਦੇਊ ਸਫਾਇਆ, ਛਿੰਦਿਆ ਸਾਰੇ ਦੁੱਖਾਂ ਦਾ ਕਰ ਦੇਊ ਸਫਾਇਆ।
ਸਤਿਗੁਰੂ ਜੀ ਦੇ ਇਤਿਹਾਸ ਦਾ ਮਾਣ ਕਰਦੇ ਹੋਏ ਭਾਜੀ ਹਰਪਾਲ ਸਿੰਘ ਜੀ ਕਲਸੀਆਂ ਕਲਾਂ ਵਾਲੇ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਸਰਦਾਰ ਮਿਲਖਾ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ ਆਇਆ। ਸਰਦਾਰ ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ ਆਇਆ। ਵੀਰ ਹਰਬੀਰ ਸਿੰਘ ਜੀ ਬੱਬੂ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਵੀਰ ਸੰਦੀਪ ਸਿੰਘ ਜੀ ਆਈਲਟਸ ਦੇ ਵਿੱਚੋਂ ਪਾਸ ਹੋ ਜਾਣ, ਉਹਨਾਂ ਵੱਲੋਂ ਅਰਦਾਸ ਆਈ ਹੈ। ਕਿਸਾਨ ਆਗੂ ਸਰਦਾਰ ਸੁੱਚਾ ਸਿੰਘ ਜੀ ਭਾਈ ਲੱਧੂ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਨਾਂ ਦੇ ਉੱਤੇ ਸਤਿਕਾਰ ਆਇਆ। ਭਾਜੀ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਸ਼ੇਰ ਸਿੰਘ ਜੱਸਾ ਸਿੰਘ, ਉਹਨਾਂ ਵੱਲੋਂ ਸਤਿਕਾਰ ਆਇਆ ਹੈ। ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ ਆਇਆ ਹੈ।
ਰਾਜਾ ਹਰੀ ਸੈਨ ਆਪਣੇ ਪਰਿਵਾਰ ਦੇ ਸਮੇਤ ਚੱਲਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਦਰਸ਼ਨ ਤੇ ਦੀਦਾਰ ਕਰਨ ਵਾਸਤੇ ਆਇਆ। ਸਮੇਂ ਦੇ ਵਿੱਚ ਇੱਕ ਸਵਰਗ ਵਰਗੀ ਧਰਤੀ ਹੈ। ਦੁਨੀਆ ਦੇ ਕੋਨੇ ਦੇ ਵਿੱਚ ਸਿੱਖ ਬੈਠਾ ਹੋਵੇ, ਹਮੇਸ਼ਾ ਦਰਸ਼ਨ ਤੇ ਦੀਦਾਰਿਆਂ ਨੂੰ ਲੋਚਦਾ, ਉਹ ਧਰਤੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ। ਇੱਥੇ ਕੋਈ ਵੀ ਚੱਲ ਕੇ ਆ ਜਾਵੇ, ਕਠੋਰ ਤੋਂ ਕਠੋਰ ਮਨ ਹੋਵੇ, ਜਦੋਂ ਪਰਕਰਮਾ ਦੇ ਅੰਦਰ ਦਾਖਲ ਹੋਵੇਗਾ, ਸੁਰਤੀ ਬਾਣੀ ਦੇ ਨਾਲ ਜੁੜ ਜਾਂਦੀ ਹੈ। ਦੁਨੀਆ ਦੇ ਉੱਤੇ ਮੰਦਰ ਬੜੇ ਨੇ, ਜਿਨ੍ਹਾਂ ਬਾਣੀ ਆਉਂਦੀ ਵੀ ਨਹੀਂ, ਦੂਸਰੀ ਵਾਰ ਉਹ ਰਾਗੀ ਸਿੰਘ ਦੇ ਨਾਲ ਉਸ ਸ਼ਬਦ ਨੂੰ ਦੁਹਰਾਉਣ ਦਾ ਯਤਨ ਕਰਦੇ, ਇਹ ਬਖਸ਼ਿਸ਼ ਹੈ ਗੁਰੂ ਘਰ ਦੀ। ਰਾਜਾ ਹਰੀ ਸੈਨ ਆਇਆ, ਸਤਿਗੁਰੂ ਜੀ ਦੇ ਕੋਲ ਗਿਆ, ਜਾ ਕੇ ਹਜ਼ੂਰ ਦੇ ਦਰਸ਼ਨ ਤੇ ਦੀਦਾਰ ਤੋਂ ਬਾਅਦ ਵਿੱਚ ਕਹਿੰਦਾ, ਮਹਾਰਾਜ, ਸੰਕੇਤ ਮੰਡੀ ਤੋਂ ਚੱਲ ਕੇ ਆਇਆ, ਭਾਈ ਕਲਿਆਣਾ ਤੁਹਾਡਾ ਸਿੱਖ ਮੇਰੇ ਕੋਲ ਪਹੁੰਚਾ ਸੀ, ਜਿਹੜੀ ਜਿਹੜੀ ਵਾਰਤਾ ਹੋਈ ਸਾਰੀ ਵਾਰਤਾ ਦੱਸ ਦਿੱਤੀ। ਮਹਾਰਾਜ, ਮੇਰੇ ਕਹਿੰਦੇ ਨੇ ਕਿ ਤੇਰੇ ਉੱਤੇ ਸਾੜ ਸਤੀ ਆਉਣ ਵਾਲੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਰਾਜਨ, ਬਾਬੇ ਨਾਨਕ ਦੇ ਘਰ ਦੇ ਵਿੱਚ ਸਾੜ ਸਤੀ ਵਗੈਰਾ ਜਾਂ ਐਵੇਂ ਦੇ ਵਹਿਮਾਂ ਭਰਮਾਂ ਦੇ ਵਾਸਤੇ ਕੋਈ ਵੀ ਥਾਂ ਨਹੀਂ। ਪਰ ਮਹਾਰਾਜ, ਜਿਹੜੀ ਗੱਲ ਹੈ ਉਹ ਦਿਲ ਦੇ ਵਿੱਚ ਘਰ ਕਰ ਚੁੱਕੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਾਓ ਸੰਗਤ ਦੇ ਵਿੱਚ ਸੇਵਾ ਕਰੋ, ਜਾ ਕੇ ਲੰਗਰ ਦੇ ਵਿੱਚ ਸੇਵਾ ਕਰੋ, ਭਾਵੇਂ ਪੰਗਤ ਦੇ ਵਿੱਚ ਬੈਠੋ, ਭਾਵੇਂ ਸੰਗਤ ਦੇ ਵਿੱਚ ਬੈਠੋ। ਅੱਜ ਸਾਡੇ ਹਿਰਦੇ ਦੇ ਵਿੱਚ ਇੱਕ ਸਵਾਲ ਹੁੰਦਾ ਹੈ, ਗੁਰੂ ਘਰ ਦੇ ਵਿੱਚ ਆਈਏ, ਗੁਰੂ ਘਰ ਦੇ ਵਿੱਚ ਆਣ ਕੇ ਸੰਗਤ ਦੇ ਵਿੱਚ ਬੈਠਣ ਦਾ ਕੀ ਮਹੱਤਤਾ ਹੈ? ਗੁਰੂ ਘਰ ਦੇ ਵਿੱਚ ਆਣ ਕੇ ਲੰਗਰ ਦੇ ਵਿੱਚ ਸੇਵਾ ਕਰਨ ਦਾ ਕੀ ਮਹੱਤਤਾ ਹੈ? ਗੁਰੂ ਘਰ ਦੇ ਵਿੱਚ ਆਣ ਕੇ ਜੂਠੇ ਬਰਤਨ ਮਾਂਜਣ ਦਾ ਕੀ ਮਹੱਤਤਾ ਹੈ? ਇਹ ਇੱਕ ਇਹਦੀ ਉਦਾਹਰਣ ਹੈ। ਕਹਿੰਦੇ ਨੇ ਰਾਜਾ ਹਰੀ ਸੈਨ ਪਰਿਵਾਰ ਦੇ ਸਮੇਤ ਗਿਆ, ਜਾ ਕੇ ਸੰਗਤ ਦੇ ਵਿੱਚ ਬੈਠਾ, ਮਨ ਕੀਤੀ, ਮਨ ਨਿਹਾਲ ਹੋ ਗਿਆ। ਜਿਹੜੀ ਗੱਲ ਦਿਲ ਦੇ ਵਿੱਚ ਘਰ ਕੀਤੀ ਸੀ ਹੌਲੀ ਹੌਲੀ ਭੁੱਲਣੀ ਸ਼ੁਰੂ ਹੋਈ। ਗੁਰੂ ਘਰ ਦੇ ਵਿੱਚ ਸੇਵਾ ਕਰਦਾ ਹੈ, ਮਨ ਲੱਗਾ ਗੁਰੂ ਘਰ ਦੇ ਵਿੱਚ। ਆਣ ਕੇ ਸਵੇਰੇ ਅੰਮ੍ਰਿਤ ਵੇਲੇ ਸੇਵਾ ਕਰਦਾ, ਕੁਝ ਚਿਰ ਆਰਾਮ ਕਰਦਾ, ਫਿਰ ਸੇਵਾ ਕਰਨ ਦੇ ਵਿੱਚ ਜੁਟ ਜਾਂਦਾ ਹੈ। ਕਹਿੰਦੇ ਨੇ ਇੱਕ ਦਿਨ ਆਪਣੀ ਆਰਾਮਗਾਹ ਤੋਂ ਤੁਰਿਆ ਆ ਰਿਹਾ ਸੀ, ਅਜੇ ਪਰਕਰਮਾ ਦੇ ਵਿੱਚ ਆਇਆ, ਰਾਗੀ ਸਿੰਘ ਸ਼ਬਦ ਗਾਇਨ ਕਰ ਰਹੇ ਸਨ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਯਾਨੀ ਕਿ ਜੋ ਪ੍ਰਮਾਤਮਾ ਦੇ ਵੱਲੋਂ ਲਿਖਿਆ ਗਿਆ ਉਹ ਕਦੇ ਮਿਟ ਨਹੀਂ ਸਕਦਾ। ਦਿਲ ਦੇ ਵਿੱਚ ਇੱਕ ਗੱਲ ਨੇ ਫਿਰ ਘਰ ਕਰ ਲਿਆ। ਇੱਕ ਬੰਨੇ ਤੇ ਮਹਾਰਾਜ ਕਹਿੰਦੇ ਨੇ ਕਿ ਜਿਹੜੇ ਤੁਹਾਡੇ ਆ ਕਰਮ ਕਾਂਡ ਹੈ, ਇਹਨਾਂ ਦੇ ਉੱਤੇ ਪ੍ਰਮਾਤਮਾ ਕਿਰਪਾ ਕਰਦਾ, ਤੇ ਇੱਕ ਬੰਨੇ ਬਾਣੀ ਕਹਿੰਦੀ ਹੈ ਜੋ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ ਜਾ ਗਿਆ ਉਹ ਕਦੇ ਮਿਟ ਹੀ ਨਹੀਂ ਸਕਦਾ। ਜਾਂ ਤਾਂ ਸਤਿਗੁਰੂ ਜੀ ਗੁੰਮਰਾਹ ਕਰ ਰਹੇ ਨੇ ਜਾਂ ਫਿਰ ਬਾਣੀ ਗੁੰਮਰਾਹ ਕਰ ਰਹੀ ਹੈ। ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਪਹੁੰਚ ਗਿਆ। ਮਹਾਰਾਜ, ਜਾਂ ਤਾਂ ਮੈਨੂੰ ਇਹ ਦੱਸੋ ਬਾਣੀ ਝੂਠ ਮਾਰਦੀ ਹੈ? ਸਤਿਗੁਰੂ ਜੀ ਕਹਿੰਦੇ ਨੇ ਬਾਣੀ ਧੁਰ ਦਰਗਾਹ ਤੋਂ ਆਈ ਹੋਈ ਹੈ, ਇੱਕ ਇੱਕ ਅੱਖਰ ਗਿਆਨ ਦਾ ਮੋਤੀ ਹੈ, ਬਾਣੀ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਝੂਠ ਨਹੀਂ। ਮਹਾਰਾਜ, ਫਿਰ ਤੁਸੀਂ ਝੂਠ ਮਾਰਦੇ ਹੋ। ਸਤਿਗੁਰੂ ਜੀ ਕਹਿੰਦੇ ਸਾਨੂੰ ਕੋਈ ਨੌਬਤ ਨਹੀਂ ਆਈ ਕਿ ਅਸੀਂ ਕਿਸੇ ਗੱਲ ਦਾ ਝੂਠ ਮਾਰੀਏ, ਗੁਰੂ ਘਰ ਸੱਚ ਬੋਲਦਾ ਹੈ, ਅਸੀਂ ਕਦੇ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਮਹਾਰਾਜ, ਇੱਕ ਬੰਨੇ ਤੇ ਤੁਸੀਂ ਕਹਿੰਦੇ ਹੋ ਤੇਰੇ ਉੱਤੇ ਸਾੜ ਸਤੀ ਆਈ, ਉਹ ਟਲ ਸਕਦੀ ਹੈ ਗੁਰੂ ਘਰ ਦੇ ਵਿੱਚ ਸੇਵਾ ਕਰਨ ਦੇ ਨਾਲ, ਪਰ ਬਾਬੇ ਦੀ ਬਾਣੀ ਕਹਿੰਦੀ ਹੈ ਜੋ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ ਗਿਆ ਉਹ ਕਦੇ ਬਦਲਿਆ ਨਹੀਂ ਜਾ ਸਕਦਾ। ਆਓ ਜਰਾ ਤੱਕਣ ਦਾ ਯਤਨ ਕਰੀਏ। ਰਾਜਾ ਹਰੀ ਸੈਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਨਾਲ ਆਪਣੇ ਦਿਲ ਦਾ ਸ਼ੰਕਾ ਸਾਂਝਾ ਇਉਂ ਕਰ।
ਰਾਜਾ ਹਰੀ ਸੈਨ ਗੁਰਾਂ ਕੋਲ ਆਵੰਦਾ, ਟੁੱਟਾ ਹੋਇਆ ਦਿਲ ਇੰਜ ਹੈ ਸੁਣਾਵੰਦਾ।
ਟੁੱਟਾ ਹੋਇਆ ਦਿਲ ਇੰਜ ਹੈ ਸੁਣਾਵਦਾ।
ਉਹ gurbani ਵਿੱਚ ਆਇਆ ਫਰਮਾਨ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ।
ਓ ਰਾਜਾ ਹਰੀ ਸੈਨ ਗੁਰਾਂ ਕੋਲ ਆਵੰਦਾ, ਟੁੱਟਾ ਹੋਇਆ ਦਿਲ ਇੰਜ ਹੈ ਸੁਣਾਵਦਾ, ਟੁੱਟਾ ਹੋਇਆ ਦਿਲ ਇੰਜ ਹੈ ਸੁਣਾਵਦਾ।
ਉਹ gurbani ਵਿੱਚ ਆਇਆ ਫਰਮਾਨ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ।
ਓ ਰਾਜ ਭਾਗ ਛੱਡ ਕੇ ਮੈਂ ਆਇਆ ਚੱਲ ਜੀ, ਕਿਤੋਂ ਵੀ ਨਾ ਹੋਇਆ ਜੀ ਸਵਾਲ ਹੱਲ ਜੀ, ਕਿਤਿਓਂ ਨਾ ਹੋਇਆ ਜੀ ਸਵਾਲ ਹੱਲ ਜੀ।
ਉਹ ਚਿੰਤਾ ਤੇ ਗਮ ਵੱਡ ਵੱਡ ਖਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ।
ਓ ਰਾਣੀਆਂ ਵੀ ਹੋਈਆਂ ਪਰੇਸ਼ਾਨ ਗੁਰੂ ਜੀ, ਗੁਰੂ ਘਰ ਉੱਤੇ ਰਿਆ ਨਾ ਮਾਣ ਗੁਰੂ ਜੀ, ਗੁਰੂ ਘਰ ਉੱਤੇ ਰਿਆ ਨਾ ਮਾਣ ਗੁਰੂ ਜੀ।
ਉਹ ਟੁੱਟ ਗਿਆ ਦਿਲ ਧੀਰ ਨਾ ਤਰਾਨ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ।
ਓ ਹੁੰਦਾ ਨਹੀਂ ਝੂਠ ਲਿਖਿਆ ਜੋ ਬਾਣੀ ਦਾ, ਹੁੰਦਾ ਨਹੀਂ ਉਹ ਝੂਠ ਲਿਖਿਆ ਜੋ ਬਾਣੀ ਦਾ, ਕੋਈ ਨਾ ਇਲਾਜ ਗਈ ਉਲਝ ਤਾਣੀ ਦਾ, ਕੋਈ ਨਾ ਇਲਾਜ ਗਈ ਉਲਝ ਤਾਣੀ ਦਾ।
ਉਹ ਬਾਣੀ ਵਿੱਚ ਆਪ ਜੀ ਦਾ ਫਰਮਾਨ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ।
ਓ ਗੁਰੂ ਘਰ ਆਏ ਵੱਡੀ ਆਸ ਕਰਕੇ, ਸੋਚਿਆ ਸੀ ਜਾਈਏ ਸਾੜ ਸਤੀ ਹਾਰ ਕੇ, ਸੋਚਿਆ ਸੀ ਜਾਈਏ ਸਾੜ ਸਤੀ ਹਾਰ ਕੇ।
ਉਹ ਇੱਥੇ ਵੀ ਤਾਂ ਲੇਖੇ ਭੁਗਤਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ।
ਓ ਦੇਵੋ ਸਾਨੂੰ ਛੁੱਟੀਆਂ ਘਰਾਂ ਨੂੰ ਜਾਈਏ ਜੀ, ਆਉਣ ਵਾਲੇ ਦੁੱਖ ਸੀਸ ਤੇ ਹੰਡਾਈਏ ਜੀ। ਦੇਵੋ ਸਾਨੂੰ ਛੁੱਟੀਆਂ ਘਰਾਂ ਨੂੰ ਜਾਈਏ ਜੀ, ਆਉਣ ਵਾਲੇ ਦੁੱਖ ਸੀਸ ਤੇ ਹੰਢਾਈਏ ਜੀ, ਆਉਣ ਵਾਲੇ ਦੁੱਖ ਸੀਸ ਤੇ ਹੰਢਾਈਏ ਜੀ।
ਉਹ ਰਾਜਾ ਆਖੇ ਛਿੰਦਿਆ ਬੜਾ ਸੀ ਮਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ, ਲਿਖੇ ਹੋਏ ਲੇਖ ਨਾ ਮਿਟਾਏ ਜਾਣ ਜੀ।
ਜਾਣ
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਆਣ ਕੇ ਰਾਜਾ ਹਰੀ ਸਿੰਘ ਕਹਿੰਦਾ, ਮਹਾਰਾਜ ਰਾਜ ਪ੍ਰਬੰਧ ਵੀ ਛੱਡਿਆ, ਆਪਣੇ ਕੰਮਕਾਰ ਵੀ ਛੱਡੇ, ਜੇਕਰ ਰਾਜ ਪ੍ਰਬੰਧ ਨੂੰ ਛੱਡ ਕੇ ਵੀ ਦੁੱਖਾਂ ਦੇ ਵਿੱਚ ਪੈਣਾ ਹੈ, ਗੁਰੂ ਘਰ ਦੇ ਵਿੱਚ ਆਣ ਕੇ ਵੀ ਮਸਲਾ ਹੱਲ ਨਹੀਂ ਹੋਣਾ, ਮਹਾਰਾਜ ਫਿਰ ਇੱਥੇ ਰਹਿਣ ਦਾ ਫਾਇਦਾ ਕੋਈ ਨਹੀਂ। ਸਤਿਗੁਰੂ ਜੀ ਛੁੱਟੀਆਂ ਦਿੱਤੀਆਂ ਜਾਣ, ਮੈਂ ਆਪਣੇ ਘਰ ਨੂੰ ਜਾਣਾ ਚਾਹੁੰਦਾ। ਦੀਨ ਦੁਨੀਆ ਦੇ ਮਾਲਕ ਸਮਝਾਉਂਦੇ ਨੇ, ਠਹਿਰ ਜਾ। ਇਹ ਕਹਿੰਦਾ ਨਹੀਂ ਮਹਾਰਾਜ ਮੈਂ ਜਾਣਾ ਚਾਹੁੰਦਾ। ਸਤਿਗੁਰੂ ਜੀ ਕਹਿੰਦੇ ਠੀਕ ਹੈ, ਅੱਜ ਦੀ ਰਾਤ ਆਰਾਮ ਕੀਤਾ ਜਾਵੇ, ਸਵੇਰੇ ਅੰਮ੍ਰਿਤ ਵੇਲੇ ਜਦੋਂ ਤੇਰਾ ਦਿਲ ਕਰੇਗਾ ਤੂੰ ਜਾ ਸਕਦਾ ਹੈ। ਰਾਜਾ ਹਰੀ ਸਿੰਘ ਆਪਣੀ ਆਰਾਮਗਾਹ ਦੇ ਉੱਤੇ ਆਇਆ। ਆਰਾਮਗਾਹ ਦੇ ਉੱਤੇ ਆਇਆ, ਕਹਿੰਦੇ ਨੇ ਲੰਮਾ ਸਮਾਂ ਬੀਤ ਹੋ ਗਿਆ, ਕਿਉਂਕਿ ਸੁਪਨੇ ਦੇ ਵਿੱਚ ਅਵਸਥਾ ਦੇ ਆਉਣ ਤੋਂ ਪਹਿਲਾਂ ਜਦੋਂ ਆਪਾਂ ਨੂੰ ਪਤਾ ਹੋਵੇ ਨਾ ਕਿ ਕਿਸੇ ਘਰ ਦੇ ਵਿੱਚ ਜਾਈਏ, ਵੱਡਾ ਮਸਲਾ ਸੀ ਪਰ ਮਸਲਾ ਹੱਲ ਨਹੀਂ ਹੋਇਆ ਤੇ ਬੰਦਾ ਉਪਰਾਮ ਹੋ ਜਾਂਦਾ ਹੈ। ਰਾਜਾ ਹਰੀ ਸਿੰਘ ਆਇਆ, ਆਪਣੇ ਆਸਣ ਦੇ ਉੱਤੇ ਆਇਆ, ਅਜੇ ਉਪਰਾਮ ਹੈ, ਨੀਂਦ ਆਉਂਦੀ ਨਹੀਂ, ਕਰਵਟ ਬਦਲਦਾ ਹੈ, ਕਰਵਟਾਂ ਬਦਲਦਿਆਂ ਬਦਲਦਿਆਂ ਕਹਿੰਦੇ ਗਹਿਰੀ ਨੀਂਦ ਆ ਗਈ। ਸੁਪਨੇ ਦੀ ਜਾਤ ਬੜੀ ਸੁਲਤਾਨ ਹੁੰਦੀ ਹੈ। ਬੰਦਾ ਰਾਤ ਕਿਤੇ ਪਿਆ ਹੋਵੇ ਪਰ ਸੁਪਨੇ ਦੇ ਵਿੱਚ ਕਿਤੇ ਦੀ ਕਿਤੇ ਘੁੰਮ ਕੇ ਤੇ ਫਿਰ ਸਵੇਰੇ ਆਪਣੇ ਆਸਣ ਦੇ ਉੱਤੇ ਹੁੰਦਾ ਹੈ। ਰਾਜਾ ਹਰੀ ਸੈਨ ਸੁੱਤਾ ਤੇ ਸੁੱਤੇ ਪਏ ਨੂੰ ਇੱਕ ਸੁਪਨਾ ਆਇਆ। ਸੁਪਨੇ ਦੇ ਵਿੱਚ ਇਹਦੀ ਮੌਤ ਹੋਈ। ਹੁਣ ਸੁਪਨੇ ਦੇ ਵਿੱਚ ਮੌਤ ਹੋਈ, ਅਗਲਾ ਜਨਮ ਹੋਇਆ। ਅਗਲਾ ਜਨਮ ਹੋਇਆ ਤੇ ਅੰਤਾਂ ਦਾ ਗਰੀਬ ਪਰਿਵਾਰ ਸੀ ਜਿਸ ਪਰਿਵਾਰ ਦੇ ਵਿੱਚ ਇਹਦਾ ਜਨਮ ਹੋ ਗਿਆ। ਪਰਿਵਾਰ ਗੁਜ਼ਾਰਾ ਬੜਾ ਮੁਸ਼ਕਲ ਚੱਲਦਾ ਸੀ। ਅਜੇ ਛੋਟਾ ਜਿਹਾ ਸੀ, ਇਹਦੇ ਪਿਓ ਦਾ ਸਾਇਆ ਇਹਦੇ ਸਿਰ ਤੋਂ ਉੱਠ ਗਿਆ। ਥੋੜਾ ਜਿਹਾ ਵੱਡਾ ਹੋਇਆ, ਕਹਿੰਦੇ ਨੇ ਕਿ ਇਹਦੀ ਮਾਂ ਨੇ ਸ਼ਾਹੂਕਾਰਾਂ ਦੇ ਪਾਸ ਇਹਨੂੰ ਨੌਕਰੀ ਦੇ ਉੱਤੇ ਰਖਾ ਦਿੱਤਾ। ਸ਼ਾਹੂਕਾਰ ਸਨ ਜਿਹੜੇ, ਉਹ ਉਸ ਤੋਂ ਵੱਧ ਚੰਡਾਲ ਸਨ, ਇਹਦੇ ਭਾਰ ਤੋਂ ਵੱਧ ਇਹਦੇ ਉੱਤੇ ਭਾਰ ਲਾਦੇ ਸਨ ਤੇ ਇਹਦੇ ਤੋਂ ਜ਼ਿਆਦਾ ਕੰਮ ਲਿਆ ਕਰਦੇ ਸਨ। ਕਹਿੰਦੇ ਨੇ ਥੋੜਾ ਜਿਹਾ ਕਿਸ਼ੋਰ ਅਵਸਥਾ ਦੇ ਵਿੱਚ ਆਇਆ, ਇਹਦੀ ਮਾਂ ਨੇ ਇਹਦੀ ਸ਼ਾਦੀ ਕਰ ਦਿੱਤੀ। ਫਿਰ ਹੋਰ ਥੋੜਾ ਜਿਹਾ ਵੱਡਾ ਹੋਇਆ ਤੇ ਕਹਿੰਦੇ ਨੇ ਸੁਪਨੇ ਦੇ ਵਿੱਚ ਦੂਰੀ ਵਾਰ ਫਿਰ ਮਰ ਗਿਆ। ਹੁਣ ਜਦੋਂ ਸੁਪਨੇ ਦੇ ਵਿੱਚ ਦੋ ਵਾਰ ਆਪਦੀ ਮੌਤ ਤੱਕੀ ਨਾ, ਰਾਜਾ ਹੜਬੜਾ ਕੇ ਉੱਠਿਆ, ਕਦੇ ਆਪਣੇ ਹੱਥਾਂ ਨੂੰ ਟੋਂਦਾ, ਕਦੇ ਆਪਣੇ ਮੂੰਹ ਨੂੰ ਟੋਂਦਾ, ਸਰੀਰ ਨੂੰ ਟੋਂਦਾ, ਅਜੇ ਮੈਂ ਦੁਨੀਆ ਤੇ ਹਾਂ। ਕਹਿੰਦੇ ਨੇ ਸਵੇਰੇ ਅੰਮ੍ਰਿਤ ਵੇਲੇ ਦਾ ਇੰਤਜ਼ਾਰ ਕਰਨ ਲੱਗਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਪਹੁੰਚ ਗਿਆ। ਮਹਾਰਾਜ ਰਾਤ ਮੈਂ ਸੁੱਤਾ ਪਿਆ ਸਾਂ, ਮੈਨੂੰ ਆਹ ਸੁਪਨਾ ਆਇਆ, ਇਹ ਸੁਪਨੇ ਦੀ ਕਾਰ ਕੀ ਹੈ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ, ਇਹ ਵੀ ਦੱਸਾਂਗੇ। ਸਤਿਗੁਰੂ ਜੀ ਜਾਣਦੇ ਸਨ ਰਾਜਾ ਸ਼ਿਕਾਰ ਖੇਡਣ ਦਾ ਬੜਾ ਸ਼ੌਕੀਨ ਹੈ। ਮਹਾਰਾਜ ਕਹਿੰਦੇ ਨੇ ਰਾਜਾ ਆਪਾਂ ਸ਼ਿਕਾਰ ਖੇਡਣ ਦੇ ਵਾਸਤੇ ਜਾਣਾ ਹੈ। ਰਾਜਾ ਤਿਆਰ ਹੋ ਗਿਆ। ਜਦੋਂ ਰਾਜਾ ਤਿਆਰ ਹੋਇਆ, ਮੇਰੇ ਸਤਿਗੁਰੂ ਜੀ ਕਹਿੰਦੇ ਨੇ ਰਾਜਨ, ਸ਼ਿਕਾਰ ਖੇਡਣ ਦਾ ਇੱਕ ਅਸੂਲ ਇਹ ਹੈ ਕਿ ਜਿਹਦੇ ਘੋੜੇ ਦੇ ਗਾੜੀਓਂ ਦੀ ਸ਼ਿਕਾਰ ਲੰਘੇਗਾ ਤੇ ਮਾਰਨਾ ਵੀ ਉਹਨੇ। ਠੀਕ ਹੈ ਮਹਾਰਾਜ, ਜਿਹਦੇ ਘੋੜੇ ਦੇ ਗਾੜੀਓਂ ਦੀ ਸ਼ਿਕਾਰ ਲੰਘੇਗਾ ਮਾਰਨਾ ਵੀ ਉਹਨੇ। ਹੁਣ ਤੇ ਸ਼ਹਿਰ ਬੜਾ ਜ਼ਿਆਦਾ ਵਿਕਸਿਤ ਹੋ ਚੁੱਕਾ ਹੈ, ਜਿੱਥੇ ਇੱਕ ਗੁਮਟਾਲਾ ਜੇਲ੍ਹ ਬਣੀ ਹੈ ਨਾ, ਕਹਿੰਦੇ ਇੱਥੇ ਆਏ ਰਾਜੇ ਦੇ ਘੋੜੇ ਦੇ ਗਾੜੀਓਂ ਦੀ ਸ਼ਿਕਾਰ ਲੰਘਿਆ। ਹੁਣ ਰਾਜੇ ਦੇ ਘੋੜੇ ਦੇ ਗਾੜੀਓਂ ਦੀ ਸ਼ਿਕਾਰ ਲੰਘਿਆ, ਰਾਜਾ ਇਹਨੂੰ ਮਾਰਨ ਵਾਸਤੇ ਇਹਦੇ ਪਿੱਛੇ ਪਿੱਛੇ ਦੌੜਿਆ। ਇਹਨੇ ਘੋੜਾ ਦੌੜਾਇਆ, ਜਿੱਧਰਲੇ ਬੰਨੇ ਜਗਦੇਵ ਕਲਾਂ, ਲੋਹਾਰਕਾ ਤੇ ਮੱਲੂ ਨੰਗਲ ਪਿੰਡ ਆਉਂਦਾ ਹੈ ਨਾ, ਇਸ ਕਹਿੰਦੇ ਨੇ ਇਸ ਸੜਕ ਦੇ ਵੱਲੇ, ਇਸ ਨੁੱਕਰ ਦੇ ਵੱਲੇ, ਇਸ ਪਿੰਡ ਦੇ ਵੱਲੇ ਇਹ ਭੱਜਾ ਤੁਰਿਆ ਆ ਰਿਹਾ ਸੀ। ਆਖਿਰਕਾਰ ਸ਼ਿਕਾਰ ਦਾ ਤੇ ਪਤਾ ਨਾ ਲੱਗਾ, ਥੱਕ ਗਿਆ। ਕਹਿੰਦੇ ਨੇ ਇੱਕ ਪਿੰਡ ਦੇ ਵਿੱਚ ਜਾ ਪਹੁੰਚਿਆ। ਹੁਣ ਪਿੰਡ ਦੇ ਵਿੱਚ ਜਾ ਪਹੁੰਚਿਆ, ਖੂਹ ਦੇ ਉੱਤੇ ਪਹੁੰਚ ਗਿਆ ਤੇ ਖੂਹ ਦੇ ਉੱਤੇ ਜਾ ਕੇ ਆਰਾਮ ਕਰਨ ਲੱਗਾ। ਹੈਰਾਨ ਹੋਇਆ, ਇਹ ਉਹੀ ਨਗਰ ਹੈ ਜਿਹੜਾ ਰਾਤ ਸੁਪਨੇ ਦੇ ਵਿੱਚ ਵੇਖਿਆ, ਇਹ ਉਹੀ ਖੂਹ ਹੈ ਜਿਹੜਾ ਰਾਤ ਸੁਪਨੇ ਦੇ ਵਿੱਚ ਵੇਖਿਆ, ਉਹੀ ਲੋਕ ਹੈ ਜਿਹੜੇ ਰਾਤ ਇਹਨੂੰ ਸੁਪਨੇ ਦੇ ਵਿੱਚ ਦਫਨਾ ਕੇ ਆਏ ਸਨ। ਹਕੀਕਤ ਇਹ ਸੀ ਕਿ ਇਸ ਪਿੰਡ ਦੇ ਵਿੱਚ ਇੱਕ ਦਿਨ ਪਹਿਲਾਂ ਇੱਕ ਮੌਤ ਹੋਈ ਸੀ ਜਿਹਦੀ ਸ਼ਕਲ ਹੂਬਹੂ ਰਾਜੇ ਦੇ ਨਾਲ ਮਿਲਦੀ ਸੀ। ਪਿੰਡ ਵਾਲੇ ਲੋਕ ਹੈਰਾਨ, ਇਹ ਤੇ ਉਹੀ ਬੰਦਾ ਹੈ ਜਿਹੜਾ ਕੱਲ੍ਹ ਸਾਡੇ ਪਿੰਡ ਦੇ ਵਿੱਚ ਮਰਿਆ, ਇਹਨਾਂ ਹੱਥਾਂ ਦੇ ਨਾਲ ਇਹਨੂੰ ਨੱਪ ਕੇ ਆਏ, ਦਫਨਾ ਕੇ ਆਏ, ਅੱਜ ਘੋੜੇ ਦੇ ਉੱਤੇ ਚੜ੍ਹ ਕੇ ਤੇ ਸਾਡੇ ਪਿੰਡ ਦੇ ਵਿੱਚ ਆਇਆ ਹੈ। ਕਹਿੰਦੇ ਨੇ ਬੱਚਾ ਭੱਜਾ ਗਿਆ, ਇਹਨੇ ਜਾ ਕੇ ਮਾਂ ਨੂੰ ਆਖਿਆ, ਮਾਂ, ਜਿਸ ਬਾਪੂ ਦੇ ਵਰਲਾਵ ਦੇ ਵਿੱਚ ਆਪਾਂ ਰੋਂਦੇ ਫਿਰਦੇ ਹਾਂ, ਉਹ ਤੇ ਘੋੜੇ ਦੇ ਉੱਤੇ ਚੜ੍ਹ ਕੇ ਰਾਜਾ ਬਣ ਕੇ ਆਪਣੇ ਪਿੰਡ ਦੇ ਵਿੱਚ ਆਇਆ। ਪਿੰਡ ਵਾਲੇ ਲੋਕ ਭੱਜੇ ਆਏ। ਪਿੰਡ ਵਾਲੇ ਲੋਕਾਂ ਨੇ ਆਖਿਆ, ਕਹਿੰਦੇ ਤੂੰ ਸਾਨੂੰ ਮੂਰਖ ਬਣਾਇਆ, ਤੇਰੇ ਸਿਰ ਦੇ ਉੱਤੇ ਅੰਤਾਂ ਦਾ ਕਰਜ਼ਾ ਸੀ, ਅਸੀਂ ਇਸ ਗੱਲ ਨੂੰ ਮੰਨਦੇ ਹਾਂ, ਪਰ ਮਰਨ ਦਾ ਨਾਟਕ ਤਾਂ ਨਹੀਂ ਕਰਨਾ ਸੀ। ਰਾਜੇ ਨੇ ਆਖਿਆ, ਨਹੀਂ, ਜੋ ਤੁਸੀਂ ਸੋਚਦੇ ਪਏ ਹੋ ਮੈਂ ਉਹ ਨਹੀਂ ਹਾਂ। ਪਰ ਰਾਜੇ ਦੀ ਸੋਚ ਅਜੇ ਵੀ ਚੱਕਰਾਂ ਦੇ ਵਿੱਚ ਹੈ ਕਿ ਰਾਤ ਜੋ ਕੁਝ ਸੁਪਨੇ ਦੇ ਵਿੱਚ ਹੋਇਆ ਇਹ ਲੋਕ ਬਿਲਕੁਲ ਸੱਚ ਆਖਦੇ ਪਏ ਨੇ। ਕਹਿੰਦੇ ਨੇ ਵਿਵਾਦ ਹੋ ਗਿਆ। ਇੰਨੇ ਚਿਰ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਉਹ ਵੀ ਘੋੜੇ ਦੇ ਉੱਤੇ ਸਵਾਰ ਇਸੇ ਨਗਰ ਦੇ ਵਿੱਚ ਪਹੁੰਚ ਗਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਸੰਗਤ ਨੇ ਤੱਕਿਆ। ਹੁਣ ਸੰਗਤ ਨੇ ਆਖਿਆ, ਮਹਾਰਾਜ, ਕਹਿੰਦੇ ਨੇ ਜਦੋਂ ਸੰਗਤ ਨੇ ਆਖਿਆ ਨਾ, ਮਹਾਰਾਜ ਆਹ ਵੇਖੋ ਬੰਦਾ ਕਿੱਡੇ ਫਰੇਬ ਕਰਦਾ ਹੈ, ਕੱਲ੍ਹ ਸਾਡੇ ਪਿੰਡ ਦੇ ਵਿੱਚ ਮਰਿਆ ਸੀ, ਇਹਨਾਂ ਹੱਥਾਂ ਦੇ ਨਾਲ ਇਹਨੂੰ ਨੱਪ ਕੇ ਆਏ ਆ, ਅੱਜ ਸਾਡੇ ਪਿੰਡ ਦੇ ਵਿੱਚ ਘੋੜੇ ਦੇ ਉੱਤੇ ਸਵਾਰ ਹੋ ਕੇ ਆ ਗਿਆ, ਕਹਿੰਦਾ ਉਹ ਬੰਦਾ ਹੀ ਨਹੀਂ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਜੇਕਰ ਅਸੀਂ ਆਖੀਏ ਕਿ ਇਹ ਵਾਕਿਆ ਹੀ ਉਹ ਬੰਦਾ ਨਹੀਂ, ਮਹਾਰਾਜ ਅਸੀਂ ਕਿਵੇਂ ਮੰਨ ਸਕਦੇ ਹਾਂ? ਸਤਿਗੁਰੂ ਜੀ ਕਹਿੰਦੇ ਨੇ ਤੁਹਾਡੇ ਮਨ ਦੀ ਤਸੱਲੀ ਕਿਵੇਂ ਹੋਵੇ? ਸਤਿਗੁਰੂ ਜੀ ਕਹਿੰਦੇ ਨੇ ਇਸ ਤਰ੍ਹਾਂ ਕਰਦੇ ਹਾਂ, ਅਜੇ ਬੰਦਾ ਕੱਲ੍ਹ ਹੀ ਨੱਪਿਆ ਨਾ, ਕਬਰ ਦੇ ਵਿੱਚ ਹੋਵੇਗਾ ਨਾ, ਅਜੇ ਉਹਦਾ ਮਾਸ ਗਲਿਆ ਹੋਵੇਗਾ ਨਾ, ਕਿਤੇ ਹੱਡੀਆਂ ਗਈਆਂ ਹੋਣਗੀਆਂ, ਆਓ ਆਪਾਂ ਨਾਲ ਚੱਲਦੇ ਹਾਂ, ਆਪਾਂ ਕਬਰ ਪੁੱਟ ਕੇ ਵੇਖ ਲੈਂਦੇ ਹਾਂ। ਪਿੰਡ ਵਾਲੇ ਸਿਆਣੇ ਸਨ, ਪਤਾ ਸੀ ਕਿ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਕਦੇ ਝੂਠ ਨਹੀਂ ਮਾਰਿਆ ਕਰਦੇ। ਰਾਜਾ ਹਰੀ ਸੈਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਦੇ ਉੱਤੇ ਆਣ ਕੇ ਢਹਿ ਪਿਆ। ਮਹਾਰਾਜ, ਇਹ ਸਾਰੀ ਤੁਹਾਡੀ ਲੀਲਾ ਹੈ, ਸਾਰੀ ਤੁਹਾਡੀ ਬਰਕਤ ਹੈ, ਤੁਹਾਡੀ ਰਹਿਮਤ ਹੈ, ਕਿਉਂਕਿ ਜਿਵੇਂ ਦੇ ਮੇਰੇ ਕਰਮ ਸੀ ਉਹਦੇ ਉੱਤੇ ਤੁਸੀਂ ਮਿਹਰ ਕਰ ਦਿੱਤੀ ਹੈ। ਆਓ ਜਰਾ ਤੱਕਣ ਦਾ ਯਤਨ ਕਰੀਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਰਾਜਾ ਪੁੱਛਦਾ, ਮਹਾਰਾਜ ਹੋਇਆ ਕਿਵੇਂ? ਸਤਿਗੁਰੂ ਜੀ ਕਹਿੰਦੇ ਨੇ ਗੁਰੂ ਘਰ ਦੇ ਵਿੱਚ ਇੱਕ ਘੜੀ ਸੇਵਾ ਕਰਨ ਦੇ ਨਾਲ, ਗੁਰੂ ਘਰ ਦੇ ਵਿੱਚ ਸਿਮਰਨ ਕਰਨ ਦੇ ਨਾਲ ਆ ਜਿਹੜਾ ਰਾਤ ਤੂੰ ਸੁਪਨਾ ਵੇਖਿਆ ਤੈਨੂੰ ਹਕੀਕਤ ਦੇ ਵਿੱਚ ਭੁਗਤਣਾ ਪੈਣਾ ਸੀ। ਸਤਿਗੁਰ ਦੀ ਘਰ ਦੀ ਸੇਵਾ ਨੇ ਤੇਰਾ ਆ ਜਨਮ ਕੱਟ ਕੇ ਰੱਖ ਦਿੱਤਾ।
ਪੰਜਵੇਂ ਗੁਰ ਪਿਆਰੇ ਜੀ ਅੱਗੋਂ ਰਾਜੇ ਨੂੰ ਫਰਮਾਇਆ, ਸਤਿਗੁਰ ਦੀ ਸੰਗਤ ਨੇ ਤੇਰਾ ਦੁੱਖ ਤੇ ਪਾਪ ਗਵਾਇਆ।
ਗੁਰ ਸੰਗਤ ਕਰੀਏ ਤਾਂ ਪੈਂਦੇ ਫੇਰ ਨ ਭਵ ਜਲ ਫੇਰੇ, gurbani ਸੁਣ ਕੇ ਤੇ ਦੁੱਖੜੇ ਦੂਰ ਹੋਏ ਸਭ ਤੇਰੇ।
ਆਸੀ ਸਾੜ ਸਤੀ ਆਉਣੀ ਦੂਜਾ ਜਨਮ ਜਦੋਂ ਸੀ ਪਾਉਣਾ, ਸੁਪਨੇ ਵਿੱਚ ਤੱਕਿਆ ਜੋ ਹੈ ਸੀ ਇਹੋ ਦੁੱਖ ਉਠਾਉਣਾ।
ਸਭ ਸੰਸੇ ਕੱਟੇ ਗਏ ਤੇਰੇ ਹੋ ਗਏ ਭਾਗ ਚੰਗੇਰੇ, ਸਤ ਸੰਗਤ ਕਰਕੇ ਤੇ ਦੁੱਖੜੇ ਦੂਰ ਹੋਏ ਸਭ ਤੇਰੇ।
ਆ ਸੂਲੀ ਤੋਂ ਸੂਲ ਹੋਈ ਤੇਰਾ ਜਨਮ ਗਿਆ ਹੈ ਕਟਿਆ, ਇੱਕ ਸੰਗਤ ਕਰਕੇ ਤੇ ਦੁਖੜਾ ਜਨਮ ਜਨਮ ਦਾ ਹਟਿਆ।
ਨਿਤ ਕਾਲੀ ਰਾਤ ਗਈ ਹੋ ਗਏ ਸੁੱਖਾਂ ਦੇ ਲਾਲ ਸਵੇਰੇ, gurbani ਸੁਣ ਕੇ ਤੇ ਦੁੱਖੜੇ ਦੂਰ ਹੋਏ ਸਭ ਤੇਰੇ।
ਆ ਦੁੱਖ 35 ਸਾਲਾਂ ਦਾ, ਦੁੱਖ 35 ਸਾਲਾਂ ਦਾ ਤੇਰਾ ਇੱਕ ਰਾਤ ਵਿੱਚ ਖੋਇਆ, ਜਨਮਾਂ ਦੀ ਕਾਲਖ ਨੂੰ ਆ ਕੇ ਸਾਧ ਸੰਗਤ ਵਿੱਚ ਧੋਇਆ।
ਫਿਰ ਆਉਣ ਮੁਸ਼ਕਲਾਂ ਨਾ ਆ ਕੇ ਸੰਤ ਜਨਾਂ ਦੇ ਡੇਰੇ, ਸਤ ਸੰਗਤ ਕਰਕੇ ਤੇ ਦੁੱਖੜੇ ਦੂਰ ਹੋਏ ਸਭ ਤੇਰੇ।
ਓ ਲੱਖਾਂ ਮਣ ਕਾਸ ਹੋਵੇ ਉਸ ਨੂੰ ਕਾਫੀ ਇੱਕ ਚੰਗਾਰੀ, ਇੱਕ ਕਣੀ ਨਾਮ ਦੀ ਹੈ ਕੱਟਦੀ ਲੱਖਾਂ ਦੁੱਖ ਬਿਮਾਰੀ।
ਜੇ ਉਸ ਦੇ ਹੋ ਰਹੀਏ ਪੈਂਦੇ ਨਹੀਂ ਜਮਾਂ ਦੇ ਘੇਰੇ, gurbani ਸੁਣ ਕੇ ਤੇ ਦੁੱਖੜੇ ਦੂਰ ਹੋਏ ਸਭ ਤੇਰੇ।
ਆ ਛਿੰਦਾ ਤੇ ਮੰਡ ਕਹੇ, ਛਿੰਦਾ ਤੇ ਮੰਡ ਕਹੇ, ਸਤਿਗੁਰ ਕਹਿਣ ਘਰਾਂ ਨੂੰ ਜਾਵੋ, ਕਦੇ ਭੁੱਲਣਾ ਨਾਮ ਨਹੀਂ ਕਰਿਓ ਜਾਂ ਦਿਲ ਤੇ ਰਾਜ ਕਮਾਵੋ।
ਇੱਕ ਨਾਮ ਤੇ ਸਾਬਣ ਨੇ ਤੇਰੇ ਕਾਲੇ ਕਰਮ ਨਖੇਰੇ, ਤੇਰੇ ਕਾਲੇ ਕਰਮ ਨਖੇਰੇ, ਸਤ ਸੰਗਤ ਕਰਕੇ ਤੇ ਦੁੱਖੜੇ ਦੂਰ ਹੋਏ ਸਭ ਤੇਰੇ।
ਕਰਕੇ ਤੇ ਦੁਖੜੇ ਦੂਰ ਹੋਏ ਸਭ ਤੇਰੇ।
ਐਵੇਂ ਨਹੀਂ ਆਪਾਂ ਸਰਵਣ ਕਰਦੇ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜੇਕਰ ਸੰਕੇਤ ਮੰਡੀ ਦਾ ਰਾਜਾ ਰਾਜਾ ਹਰੀਸੈਨ ਇਸ ਦਾਤੇ ਦੇ ਘਰ ਦੇ ਵਿੱਚੋਂ ਆਣ ਕੇ ਆਪਣੀਆਂ ਭੁੱਲਾਂ ਬਖਸ਼ਾ ਸਕਦਾ ਹੈ, ਜਨਮ ਤੇ ਮਰਨ ਕਟਾ ਸਕਦਾ ਹੈ, ਗੁਰਸਿੱਖੋ ਤੁਸੀਂ ਤੇ ਰਹਿੰਦੇ ਚੱਤੇ ਪੈਰ ਸਤਿਗੁਰੂ ਜੀ ਦੇ ਮੁਬਾਰਕ ਚਰਨਾਂ ਦੇ ਉੱਤੇ ਵਿੱਚ ਹੋ, ਫਿਰ ਤੁਹਾਡੇ ਉੱਤੇ ਕਿਉਂ ਨਹੀਂ ਬਖਸ਼ਾਂ ਹੋ ਸਕਦੀਆਂ? ਆਓ ਆਪਾਂ ਸਾਰੇ ਦੀਨ ਦੁਨੀਆ ਦੇ ਮਾਲਕ ਦੇ ਮੁਬਾਰਕ ਚਰਨਾਂ ਦੇ ਨਾਲ ਉਸ ਸੱਚੇ ਘਰ ਦੇ ਨਾਲ ਜੁੜੀਏ। ਮੇਰਾ ਮੁਕਰਰ ਕੀਤਾ ਹੋਇਆ ਸਮਾਂ ਸਮਾਪਤ ਹੈ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਰਾਜੇ ਹਰੀ ਸੈਨ ਦਾ 35 ਸਾਲਾਂ ਦਾ ਗੇੜ ਕੱਟ ਕੇ ਰੱਖ ਦਿੱਤਾ। ਜਿਹੜੇ ਸਵਾਲ ਕਰਦੇ ਨੇ ਗੁਰੂ ਘਰ ਦੇ ਵਿੱਚ ਆਣ ਕੇ ਸੇਵਾ ਕਰਨ ਦਾ ਕੀ ਮਹੱਤਤਾ ਹੈ, ਕਿਤੇ ਇਸ ਇਤਿਹਾਸ ਦੇ ਵੱਲੇ ਝਾਤ ਮਾਰ ਲਿਓ, ਸਾਰੇ ਜਵਾਬ ਤੁਹਾਨੂੰ ਮਿਲ ਜਾਣਗੇ। ਕਰਾਂਗੇ। ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।